five star petrol pump ਤੇ ਲੈ ਕੇ ਆ ਗਿਆ। ਫਾਈਵ ਸਟਾਰ ਤੁਸੀਂ ਹੋਟਲ ਸੁਣੇ ਸੀ, ਪਰ ਪੈਟਰੋਲ ਪੰਪ ਸੁਣੋ ਮੈਂ ਤਾਂ ਮੈਂਬਰ ਚੇਅਰਮੈਨ ਪੈਨਲ ਦਾ ਪੈਟਰੋਲ ਪੰਪ ਆ ਇੰਡੀਅਨ ਆਇਲ ਦਾ, ਏਅਰ ਕੰਡੀਸ਼ਨਰ ਕਲੀਨ ਵਾਸ਼ਰੂਮ। ਮੈਂ ਤੁਹਾਨੂੰ ਦੱਸਦਾ ਹੈ ਕਿੱਥੇ ਆ, ਅਸੀਂ ਹਰਿਆਣੇ ਦੇ ਵਿੱਚ ਆ, ਕਰਨਾਲ ਤੋਂ ਬਾਅਦ ਘਰੌਂਡਾ, ਘਰੌਂਡਾ ਤੋਂ ਤਿੰਨ ਕਿਲੋਮੀਟਰ ਪਾਣੀਪਤ ਵੱਲ ਨੂੰ ਪੈਂਦਾ ਪੰਪ, ਪੈਟਰੋਲ ਪੰਪ ਆ ਇੰਡੀਅਨ ਆਇਲ ਵਾਲਿਆਂ ਦਾ। ਤੁਹਾਨੂੰ ਮੈਂ ਦੱਸਦੇ ਉੱਤਰੀ ਭਾਰਤ ਦੇ ਵਿੱਚ ਸਿਰਫ ਮੈਂ ਕਹਿੰਦਾ ਰੇਅਰ ਪੰਪ ਹੀ ਆ, ਮਤਲਬ ਬਹੁਤ ਘੱਟ ਇਹੋ ਜਿਹੇ ਦੇਖਣ ਨੂੰ ਮਿਲਣਗੇ, ਮਤਲਬ ਇੱਕ ਦੋ ਹੋਣਗੇ ਮੁਸ਼ਕਲ ਦੇ ਨਾਲ ਹੀ, ਜਿੱਥੇ ਕਲੀਨੈਸਟ ਏਅਰ ਕੰਡੀਸ਼ਨਡ ਵਾਸ਼ਰੂਮਾਂ ਦੇ ਵਿੱਚ ਵੀ ਏਸੀ ਲੱਗੇ ਹੋਏ। ਲਾ ਲਓ ਹਿਸਾਬ ਵੀ ਪੈਟਰੋਲ ਪੰਪ ਆ ਕਿੱਥੇ ਆ, ਅਹੂਜਾ ਸਰਵਿਸ ਸਟੇਸ਼ਨ ਵਾਲਿਆਂ ਕੋਲੇ। ਆਪਾਂ ਆਜੋ ਚੱਲ ਗਏ ਇੱਧਰਲੇ ਪਾਸੇ, ਇੰਡੀਅਨ ਆਇਲ ਵਾਲਿਆਂ ਦਾ ਪੰਪ ਆ, ਮੇਨ ਜੀਟੀ ਰੋਡ ਇੱਧਰਲੇ ਪਾਸੇ ਆ ਗਿਆ ਜੋ ਦਿੱਲੀ ਨੂੰ ਜਾਵਾਂਗੇ ਹਨਾ। ਇਹ ਮੈਂਬਰ ਚੇਅਰਮੈਨ ਪੰਪ ਨੇ, ਇਹ ਇੰਡੀਅਨ ਆਇਲ ਵਾਲੇ ਨਾ ਉਹ ਦਿੰਦੇ ਆ, ਇੱਕ ਅਵਾਰਡ ਦਿੰਦੇ ਆ, ਮਤਲਬ ਵੀ ਤੁਸੀਂ ਇਸ ਲੈਵਲ ਉੱਚੇ ਲੈਵਲ ਦਾ ਕੰਮ ਆ, ਜਿੱਥੇ ਇਹ ਵੀ ਚਾਰਜਿੰਗ, ਜੇ ਤੁਸੀਂ ਮਤਲਬ ਵੀ ਚਾਰਜ ਕਰਨਾ ਕੋਈ ਪਲਾਨ ਤਾਂ ਉਹ ਵੀ ਤੁਸੀਂ ਚਾਰਜ ਕਰ ਸਕਦੇ, ਗੱਡੀ ਵਗੈਰਾ ਚਾਰਜ ਹੋ ਜਾਣ। ਇੱਧਰਲੇ ਪਾਸੇ ਆ ਜਿਓ, ਆਜੋ ਸਾਰਾ ਘੁਮਾ ਕੇ ਲੈ ਕੇ ਆਉਣਾ ਤੁਹਾਨੂੰ ਮੈਂ। ਮੈਨੂੰ ਬਹੁਤ ਸੋਹਣਾ ਲੱਗਿਆ ਸੀ ਨਾ, ਇੱਧਰ ਦਿੱਲੀ ਵਾਲੇ ਪਾਸਿਓਂ ਆ ਰਹੇ ਸੀ ਸ਼ੂਟਿੰਗ ਕਰਕੇ, ਤੇ ਬੰਦੇ ਵੀ ਪੰਜਾਬੀਆਂ ਦਾ ਆਪਣਾ ਪੈਟਰੋਲ ਪੰਪ ਆ, ਤੇ ਮੈਨੂੰ ਲੱਗਿਆ ਬਹੁਤ ਘੈਂਟ ਤੇ, ਕਿਉਂਕਿ ਆਮ ਤੌਰ ਤੇ ਸਮੱਸਿਆ ਕਦੋਂ ਹੁੰਦੀ ਹੈ, ਜਦੋਂ ਤੁਸੀਂ ਪਰਿਵਾਰ ਦੇ ਨਾਲ ਆਉਂਦੇ ਹੋ ਨਾ, ਉਦੋਂ ਸਮੱਸਿਆ ਆਉਂਦੀ ਆ ਵੀ ਵਾਸ਼ਰੂਮ ਕਿੱਥੇ ਵਧੀਆ ਹੋਣਗੇ। ਉਹ ਇੱਥੇ ਆਹ ਥਾਂ ਵਾ, ਤੁਸੀਂ ਨੋਟ ਰੱਖ ਲਿਓ, ਅਹੂਜਾ ਸਰਵਿਸ ਸਟੇਸ਼ਨ। ਆ ਜਾਓ ਕਰਾਂ ਇੱਧਰਲੇ ਪਾਸੇ, ਸਾਹਮਣੇ ਖਾਣ ਪੀਣ ਵਾਲਾ ਪ੍ਰਬੰਧ ਵੀ ਪੂਰਾ ਹੀ ਹੈ। ਗੋਪੀ ਵੀਰੇ ਆ ਰਿਹਾ ਸਹੀ, ਆ ਜਾਓ ਕਰਾਂ। ਮੈਗੀ ਪੁਆਇੰਟ ਤੇ ਸਨੈਕਸ ਵਗੈਰਾ ਖਾਣਾ ਪੀਣਾ ਤੁਸੀਂ ਖਾ ਪੀ ਸਕਦੇ ਹੋ। ਕੋਈ ਰਾਤ ਬਰਾਤੇ ਬਿਪਤਾ ਪੈ ਗਈ ਹੈ, ਤੁਸੀਂ ਇੱਥੇ ਰੁਕ ਸਕਦੇ ਹੋ। ਟੈਕਸੀ ਡਰਾਈਵਰਾਂ ਵਾਸਤੇ ਤੇ ਟਰੱਕ ਡਰਾਈਵਰਾਂ ਵਾਸਤੇ ਸਪੈਸ਼ਲ ਕਮਰੇ ਅਲੱਗ ਤੋਂ ਹੈਗੇ ਆ ਇਹਨਾਂ ਦੇ, ਉਹ ਵੀ ਏਸੀ ਰੂਮ। ਜੇ ਉਹਨਾਂ ਨੇ ਆਪਦੇ ਕੱਪੜੇ ਵੀ ਧੋਣੇ ਆ ਨਾ ਡਰਾਈਵਰਾਂ ਨੇ, ਉਹਨਾਂ ਵਾਸਤੇ ਵੀ ਨਹਾਉਣ ਧੋਣ ਦਾ ਤੇ ਕੱਪੜੇ ਧੋਣ ਦਾ ਪ੍ਰਬੰਧ ਪੂਰਾ ਵਾ, ਵਾਸ਼ਿੰਗ ਮਸ਼ੀਨਸ ਪਈਆਂ ਨੇ। ਆ ਜਾਓ, ਆਈਸਕ੍ਰੀਮ ਵਾਲਾ ਕਾਰਨਰ ਹੋ ਗਿਆ, ਕੁਆਲਿਟੀ ਵਾਲਸ ਆ, ਆਈਸਕ੍ਰੀਮ ਵਾਲਾ ਕਾਰਨਰ ਮਿਲ ਜੂਗਾ ਤੁਹਾਨੂੰ ਇੱਥੇ, ਆਈਸਕ੍ਰੀਮ ਖਾਣਾ ਚਾਹੁੰਦੇ ਹੋ ਉਹ ਸਾਰਾ ਕੁਝ ਮਿਲ ਜੂਗਾ। ਆ ਮੈਗੀ ਪੁਆਇੰਟ ਦੇ ਵਿੱਚ ਮਤਲਬ ਕਹਿ ਸਕਦੇ ਆ ਕਿ ਬਥੇਰਾ ਕੁਛ ਇਹਨਾਂ ਕੋਲ ਲਿਖਿਆ, ਚੀਜ਼ ਮੈਗੀ, ਤੰਦੂਰੀ ਮੈਗੀ, ਆ ਮਤਲਬ ਸੈਂਡਵਿਚ ਵਗੈਰਾ, ਤੇ ਹੋਰ ਵੀ ਬਥੇਰਾ ਕੁਛ ਇੱਥੇ ਲਿਖੇ ਪਏ ਆ, ਫਰੈਂਚ ਫਰਾਈਜ਼ ਵਗੈਰਾ ਸਾਰਾ ਕੁਛ ਇੱਥੇ ਮਿਲੂਗਾ। ਆ ਹੋ ਗਿਆ ਅੰਦਰ, ਅੰਦਰਲੇ ਪਾਸੇ ਆ ਜਾਓ, ਅੰਦਰੋਂ ਹੀ ਚੱਲ ਕੇ ਦੇਖੀਏ ਕਿਵੇਂ ਆ ਗੱਲਬਾਤ ਇਹਨਾਂ ਦੀ। ਆਹ ਕੈਫੇ ਹੋ ਗਿਆ, ਇੱਧਰਲੇ ਤੁਹਾਨੂੰ ਮੈਂ ਨਮਕੀਨਸ ਵਗੈਰਾ ਵੈਰਾਈਟੀ ਬਹੁਤ ਪਈ ਆ ਇਹਨਾਂ ਕੋਲੇ, ਕੋਲਡ ਡਰਿੰਕਸ ਪੀਣਾ ਕਰਨਾ ਵਾ, ਕੋਈ ਹੋਰ ਸਨੈਕਸ ਖਾਣੇ ਆ, veg sandwich, mushroom sandwich, sweet corn sandwich, ਤੇ ਉਦੋਂ ਬਾਅਦ ਕਈ ਹੋਰ ਵੀ ਬਥੇਰੀਆਂ ਚੀਜ਼ਾਂ ਇਹਨਾਂ ਕੋਲੇ ਪਈਆਂ, ਬਰਗਰ ਬੁਰਗਰ ਤਾਂ ਤੁਹਾਨੂੰ ਪਤਾ ਨਾਰਮਲ ਚੀਜ਼ਾਂ ਹੀ ਆ, ਤੇ ਉਹ ਸਾਰਾ ਕੁਝ ਵੀ ਤੁਹਾਨੂੰ ਇੱਥੇ ਮਿਲ ਜੂਗਾ। ਮਤਲਬ ਹਰ ਤਰੀਕੇ ਦੀ ਸਹੂਲਤ ਤੁਹਾਨੂੰ ਇੱਥੋਂ ਮਿਲ ਜਾਣੀ। ਇੱਧਰਲੇ ਪਾਸੇ ਆ ਕੁਰਕੁਰੇ ਲੇਜ਼ ਵਾਲਾ ਕਹਿ ਲਓ ਕਿ ਉਹ ਮਸਲਾ ਆ ਗਿਆ, ਸਾਰਾ ਖਾਣ ਪੀਣ ਵਾਲਾ ਸਮਾਨ ਤੁਹਾਨੂੰ ਮਿਲ ਜੂਗਾ ਹਰ ਤਰੀਕੇ ਦਾ, ਉਹ ਵੀ ਪੂਰਾ ਸਾਫ ਸਫਾਈ ਵਾਲਾ, ਕਿਉਂਕਿ ਜਿਹੜੇ ਮਾਲਕ ਆ ਨਾ ਉਹ ਇੱਕ ਉੱਤੇ ਚੈੱਕ ਰੱਖਦੇ ਆ, ਮਤਲਬ ਕਿ ਉਹ ਪੂਰੀ ਨਿਗਾਹ ਆਪ ਇੱਥੇ ਰਹਿੰਦੇ ਆ। ਉਹ ਮਿਲਾਵਾਂਗੇ ਸ਼ਖਸ ਨੂੰ ਤੇ ਆਪਾਂ ਉਹ ਗੱਲ ਕਰਾਂਗੇ ਅੱਗੇ ਜਾ ਕੇ। ਆਓ ਜੋ ਕਿ ਇੱਧਰਲੇ ਪਾਸੇ ਹੋਰ ਚੱਲ ਗਏ। ਤੇ ਆ ਆ ਗਿਆ ਫੁਲਕਾਰੀ ਫੋਕਸ, ਮਤਲਬ ਇੱਥੇ ਟ੍ਰੈਡੀਸ਼ਨ ਤਿਆਰ ਹੋਈ ਜਾਂਦਾ ਵਾ, ਮਤਲਬ ਜੋ ਕਲਚਰਲ ਹੁੰਦੇ ਆ ਹਨਾ ਕੱਪੜੇ ਵਗੈਰਾ ਉਹ ਸਾਰੇ ਇੱਥੋਂ ਮਿਲਣਗੇ, ਕਿਉਂਕਿ ਹੁਣ ਉਹ ਸੈਟਅਪ ਕਰ ਰਹੇ ਆ ਇਹ। ਤੇ ਇਦੋਂ ਵਿੱਚ ਏਅਰ, ਹਵਾ ਤੇ ਨਾਈਟ੍ਰੋਜਨ ਇਹ ਫ੍ਰੀ, ਨਾਈਟ੍ਰੋਜਨ ਵਾਲਾ ਸਿਸਟਮ ਵੀ ਲੱਗਿਆ ਹੋਇਆ, ਇਹ ਵੀ ਫ੍ਰੀ ਦੇ ਵਿੱਚ ਹੀ ਆ। ਇਦੋਂ ਬਿਨਾਂ ਅਚਾਰ, ਪਚਰੰਗਾ ਫੂਡਸ ਵਗੈਰਾ, ਅਚਾਰ ਵਗੈਰਾ ਵਾਲਾ ਕਾਰਨਰ ਆ ਗਿਆ, ਇਹ ਮੁਰੱਬਾ ਮੁਰੱਬਾ ਸਾਰਾ ਕੁਝ। ਇਧਰਲੇ ਪਾਸੇ ਵਾਸ਼ਰੂਮ, ਇਹ ਵੀ ਇੱਕ ਨੰਬਰ ਦੇ ਵਿੱਚ ਜਮਾਂ ਸਾਫ ਸਫਾਈ ਵਾਲਾ ਤੇ ਏਸੀ ਲੱਗੇ ਵਾਲੇ ਵਾਸ਼ਰੂਮ ਤੁਹਾਨੂੰ ਨਜ਼ਰ ਆ ਜਾਣਗੇ ਸਾਰੇ ਇਧਰਲੇ ਪਾਸੇ। ਤੇ ਆਜੋ ਇਧਰਲੇ ਪਾਸੇ ਚੱਲ ਗਏ, ਹੋਰ ਵੀ ਅੱਗੇ ਦਿਖਾ ਕੇ ਲਿਆਵਾਂ। ਇੰਨੀਆਂ ਸਹੂਲਤਾਂ ਤੁਹਾਨੂੰ ਮਿਲਣਗੀਆਂ Ahuja Service station ਵਾਲਿਆਂ ਕੋਲੇ। ਪੂਰਾ ਕਮਾਲ ਦਾ ਕੰਮਕਾਰ ਆ। ਆਪਾਂ ਗੱਲਬਾਤ ਵੀ ਕਰਾਂਗੇ ਸਰਦਾਰ ਦਿਲਪ੍ਰੀਤ ਸਿੰਘ ਹੁਣਾਂ ਨਾਲ। ਆਜੋ, ਆਪਣੇ ਨਾਲ ਸਰਦਾਰ ਦਿਲਪ੍ਰੀਤ ਸਿੰਘ ਜੀ ਨੇ, ਜਿਨ੍ਹਾਂ ਦਾ ਪੈਟਰੋਲ ਪੰਪ ਓਨਰ ਨੇ। ਸਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ, ਤੁਸੀਂ ਸਾਡੇ ਕੋਲ ਆਏ ਇੱਥੇ।
ਚੜ੍ਹਦੀ ਕਲਾ ਜੀ? ਧੰਨਵਾਦ ਜੀ, ਮਿਹਰਬਾਨੀ। ਗੱਲ ਹੈਗੀ ਏ, ਫਾਈਵ ਸਟਾਰ ਹੋਟਲ ਤਾਂ ਸੁਣੇ ਸੀ, ਇਹ five star ਪੈਟਰੋਲ ਪੰਪ ਇਹ ਕਿਵੇਂ ਆਈ? ਦੇਖੋ ਤੇਲ ਤਾਂ ਸਭ ਕੋਲੇ ਮਿਲਣਾ ਹੁੰਦਾ, ਇਹ ਹੋਰ ਵੀ ਬਹੁਤ ਹੈਗੇ ਆ, ਪਰ ਤੁਸੀਂ ਰੇਅਰ ਪੈਟਰੋਲ ਪੰਪ ਆਪਣਾ ਨਾਰਥ ਇੰਡੀਆ ਦੇ ਵਿੱਚ ਦੁਰਲੱਭ ਕਹਿ ਲਓ ਕਿ ਇੰਨੀਆਂ ਸਹੂਲਤਾਂ ਕਿਵੇਂ ਦਿੱਤੀਆਂ ਤੁਸੀਂ ਬਈ?
ਹਾਂਜੀ, ਦੇਖੋ, ਇਹ ਚੀਜ਼ ਨਾ ਅਸੀਂ ਆਪਣੇ ਉੱਤੇ ਲਈਏ ਕਿ ਜਦੋਂ ਅਸੀਂ ਆਪਣੀ ਫੈਮਿਲੀ ਦੇ ਨਾਲ ਟਰੈਵਲ ਕਰਨੇ ਆ, ਸਾਨੂੰ ਹਮੇਸ਼ਾ ਭਾਲ ਹੁੰਦੀ ਹੈ ਕਿ ਕਿਸੇ ਇਹੋ ਜਿਹੀ ਸੇਫ ਜਗ੍ਹਾ ਹੋਏ ਜਿੱਥੇ ਅਸੀਂ ਰੁਕੀਏ, ਜਿੱਥੇ ਸਾਨੂੰ ਫੈਮਿਲੀ ਨਾਲ ਹੈ ਬੜੇ ਕਲੀਨ ਤੇ ਸਾਫ਼ ਸੁਥਰੇ ਇੱਕਦਮ ਵਾਸ਼ਰੂਮ ਮਿਲ ਜਾਣ, ਸਾਨੂੰ ਤੇਲ ਵਧੀਆ ਮਿਲ ਜਾਏ, ਸਾਨੂੰ ਪੀਣ ਲਈ ਚਾਹ, ਕੌਫੀ, ਕੁਝ ਵੀ, ਬੱਚਿਆਂ ਲਈ ਕੋਈ ਸਨੈਕਸ ਲੈਣਾ ਉਹ ਮਿਲ ਜਾਏ।
ਜੀ ਹਾਂ ਹਾਂ ਹੂੰ
ਅੱਜ ਕੀ ਹੈ ਕਿ ਹਾਈਵੇ ਦੇ ਉੱਤੇ ਜਿਹੜੇ ਕਿ ਨੈਸ਼ਨਲ ਹਾਈਵੇ ਦੇ ਨੋਰਮਸ ਹੈਗੇ ਨੇ, ਸਾਰੇ ਹਾਈਵੇ ਨੂੰ ਪੈਕ ਕਰੀ ਜਾ ਰਹੇ ਨੇ, ਫੈਂਸਿੰਗ ਹੋਈ ਜਾ ਰਹੀ ਹੈ।
ਹੂੰ ਬੰਦ ਆ।
ਹੁਣ ਇੰਨਾ ਟਾਈਮ ਕਿੰਦੇ ਕੋਲ ਹੈ ਕਿ ਜੀ ਤੇਲ ਕਿਧਰੋਂ ਹੋਰੋਂ ਪਵਾਏ, ਖਾਣਾ ਖਾਣ ਲਈ, ਚਾਹ ਪੀਣ ਲਈ ਕਿਧਰੇ ਹੋਰ ਰੁਕੇ।
ਹੂੰ
ਅਸੀਂ ਇਹ ਵਨ ਸਟਾਪ ਸ਼ਾਪ ਬਣਾਈ ਹੈ ਔਰ ਅਸੀਂ ਇਹ ਸੋਚ ਕੇ ਬਣਾਇਆ ਹੈ ਕਿ ਜਦੋਂ ਅਸੀਂ ਆਪ ਟਰੈਵਲ ਕਰਨੇ ਆ ਤੇ ਸਾਨੂੰ ਕੀ ਚੀਜ਼ ਚਾਹੀਦੀ ਹੈ।
ਹਾਂ ਜੀ।
ਸਾਨੂੰ ਸਾਫ਼ ਸੁਥਰਾ ਮਾਹੌਲ ਚਾਹੀਦਾ ਹੈ, ਜਿਹੜੇ ਸਾਡੇ ਕਰਿੰਦੇ ਨੇ ਤੇਲ ਪਾਉਣ ਵਾਲੇ, ਉਹਨਾਂ ਦਾ ਬਿਹੇਵੀਅਰ ਬੜਾ ਵਧੀਆ ਹੋਣਾ ਚਾਹੀਦਾ ਹੈ ਕਿ ਜਿਹੜਾ ਕੋਈ ਆਏ ਤੇ ਉਹਨੂੰ ਇਹ ਫੀਲ ਹੋਏ ਕਿ ਮੈਂ ਬਸ ਦੁਬਾਰਾ ਇੱਥੇ ਹੀ ਆਣਾ ਹੈ ਤੇ ਮੇਰਾ ਆਪਣਾ ਘਰ ਹੀ ਹੈ।
ਹੂੰ ਹੂੰ ਇਹ ਵੱਡੀ ਗੱਲ ਆ। ਸੁਣੋ, ਮੈਂ ਦੱਸ ਦਿੰਦਾ, ਦੁਬਾਰੇ ਐਡਰੈਸ ਦੱਸ ਦਿੰਦਾ ਵਾਂ। ਕਰਨਾਲ ਵਾਲੇ ਪਾਸਿਓਂ ਆਓਗੇ, ਘਰੌਂਡਾ ਆਊਗਾ, ਘਰੌਂਡਾ ਤੋਂ ਤਿੰਨ ਕਿਲੋਮੀਟਰ ਪਾਣੀਪਤ ਵੱਲ Ahuja Service station. ਤੇ ਬਹੁਤ ਮਤਲਬ ਕਹਿ ਕਹਿ ਸਕਦੇ ਆ ਕਿ ਸਾਫ ਸੁਥਰਾ ਮਾਹੌਲ ਮਿਲੂਗਾ ਤੁਹਾਨੂੰ। ਇਸ ਲੈਵਲ ਦਾ ਕੰਮ ਤੁਹਾਨੂੰ ਨਾਰਥ ਇੰਡੀਆ 'ਚ ਨਹੀਂ ਮਿਲਣਾ। ਕਿਉਂ ਸਰ, ਇਦਾਂ ਹੀ ਆ ਨਾ ਗੱਲ?
ਬਿਲ ਬਿਲਕੁਲ ਨਹੀਂ ਮਿਲੇਗਾ ਜੀ।
ਤੇ ਸਰ ਗੱਲ ਹੈਗੀ ਏ ਮੈਗੀ ਪੁਆਇੰਟ ਵੀ ਸਾਰਾ ਕੁਛ ਇਹ ਕੰਪਨੀ ਦਾ ਕਹਿੰਦੀ ਨਹੀਂ ਹੈ ਨਾ, ਤੁਸੀਂ ਆਪਣੇ ਵੱਲੋਂ ਇਹ ਜਰੀਆ ਕੀਤਾ?
ਨਹੀਂ, ਐਸੀ ਗੱਲ ਨਹੀਂ ਹੈਗੀ।
ਹਾਂ
ਕੰਪਨੀ ਜ਼ਰੂਰ ਕਹਿੰਦੀ ਹੈ ਕਿ ਸਹੂਲਤਾਂ ਦਿੱਤੀਆਂ ਜਾਣ।
ਹਾਂ
ਹੁਣ ਇਹ ਤੇ ਇੰਡੀਵਿਜੂਅਲ ਦੇ ਉੱਤੇ ਡਿਪੈਂਡ ਕਰਦਾ ਨਾ ਕਿ ਕੌਣ ਸਹੂਲਤ ਦੇਣਾ ਚਾਹੁੰਦਾ ਹੈ, ਕੌਣ ਨਹੀਂ ਦੇਣਾ ਚਾਹੁੰਦਾ।
ਹੂੰ ਅੱਛਾ
ਕੰਪਨੀ ਤੇ ਪ੍ਰਮੋਟ ਕਰਦੀ ਹੈ, ਇੰਡੀਅਨ ਆਇਲ ਕਹਿੰਦੀ ਹੈ ਕਿ ਤੁਸੀਂ ਸਭ ਸਹੂਲਤਾਂ ਆਪਣੇ ਕਸਟਮਰ ਨੂੰ ਦਿਓ।
ਹਾਂ, ਪਰ ਕਈ ਵਾਰੀ ਜਿਹੜਾ ਮਾਲਕ ਹੁੰਦਾ ਉਹ ਕੰਨੀ ਕਤਰਾ ਜਾਂਦਾ ਵੀ ਕਿਹੜਾ ਮਤਲਬ ਰਿਸਕ ਲਵੇ ਜਾਂ ਕਹਿ ਲਓ ਹਨਾ ਬਰਡਨ ਲਵੇ।
ਉਹ ਕੰਨੀ ਕਤਰਾ ਜਾਂਦਾ। ਹਾਂ, ਬਿਲਕੁਲ ਠੀਕ ਗੱਲ ਹੈ ਜੀ। ਹਾਂਜੀ,
ਤੇ ਸਰ ਇੱਧਰਲੇ ਪਾਸੇ ਉਹ ਕੀ ਪੋਰਸ਼ਨ ਡਰਾਈਵਰਾਂ ਵਾਸਤੇ ਵੀ?
ਉਹ ਉਹ ਆਪਣੇ ਟਰੱਕ ਡਰਾਈਵਰਾਂ ਲਈ ਅਸੀਂ ਰੂਮਸ ਬਣਾਏ ਹੋਏ ਨੇ ਉਹਨਾਂ ਦੇ ਰੈਸਟ ਕਰਨ ਲਈ, ਉਹਨਾਂ ਦੇ ਨਹਾਉਣ ਲਈ।
ਅੱਛਾ
ਕੰਪਨੀ ਕਹਿੰਦੀ ਹੈ ਕਿ ਹੋਦੀ ਬਣਾ ਦਿਓ, ਅਸੀਂ ਆਪਣੇ ਉਹਨਾਂ ਲਈ ਵੀ ਸ਼ਾਵਰ ਲਾਏ ਨੇ, ਗਰਮ ਪਾਣੀ ਦਾ ਇੰਤਜ਼ਾਮ ਕੀਤਾ ਹੈ।
ਹੂੰ ਹੂੰ
ਬਿਲਕੁਲ ਉਹਨਾਂ ਨੂੰ ਹਰ ਚੀਜ਼ ਦੀ ਸਹੂਲਤ ਦੇਣ ਦੀ ਕੋਸ਼ਿਸ਼ ਕਰਨੇ ਆ। ਇੱਥੇ ਸੀਸੀਟੀਵੀ ਲੱਗੇ ਹੋਏ ਨੇ, ਚੌਂਕੀਦਾਰ ਨੇ, ਆਪਣੀ ਜਾ ਰਹੇ ਨੇ, ਲੋਡ ਗੱਡੀ ਹੈ, ਟਰੱਕ ਪਾਰਕਿੰਗ ਵਿੱਚ ਲਾਉਣ ਤੇ ਆਰਾਮ ਨਾਲ ਸੌਣ, ਸਾਰੀ ਜ਼ਿੰਮੇਵਾਰੀ ਸਾਡੀ ਹੈ।
ਹੂੰ ਦੇਖੋ ਯਾਰ, ਇਹ ਜਿਹਾ ਪੈਟਰੋਲ ਪੰਪ ਤੁਹਾਨੂੰ ਮੈਂ ਕਹਿੰਦਾ ਨਾਰਥ ਇੰਡੀਆ 'ਚ ਨਹੀਂ ਮਿਲਣਾ। ਤੇ ਹੈ ਤੇ ਦੂਜੀ ਗੱਲ ਇਹ ਆ, ਇੰਡੀਅਨ ਆਇਲ ਯਾਰ ਆਪਦੇ ਆਪ 'ਚ ਇੱਕ ਬਹੁਤ ਵੱਡਾ ਬ੍ਰਾਂਡ ਆ ਤੇਲ ਦੇ ਮਸਲੇ ਤੇ, ਉੱਚ ਕੁਆਲਿਟੀ ਦੇ ਤੇਲ ਲਈ ਤਾਂ ਜਾਣਿਆ ਜਾਂਦਾ ਹੀ ਆ। ਇੱਥੇ ਫੂਡ ਵੀ ਪੂਰਾ ਸੀ, ਇਹ ਨਹੀਂ ਗਾ ਵੀ ਗੱਲਾਂ ਹੀ ਆ ਕੱਲੀਆਂ, ਖਾ ਪੀ ਕੇ ਸਾਰਾ ਕੁਝ, ਮਤਲਬ ਮਨਚੂਰੀਅਨ ਵਗੈਰਾ ਕੀ ਸਾਰਾ ਕੁਝ ਦੀ ਖਾ ਪੀ ਕੇ ਨਾ ਫੇਰ ਗੱਲਬਾਤ ਕਰਨ ਲੱਗਿਆ ਵੀ ਗੱਲ ਹੈਗੀ ਆ। ਉਧਰ ਵੀ ਡਰਾਈਵਰਾਂ ਵਾਸਤੇ ਵੀ ਵਾਸ਼ਿੰਗ ਮਸ਼ੀਨਸ ਦਾ ਪ੍ਰਬੰਧ ਹੈਗਾ ਵਾ। ਸਰ, ਇਹ ਬਹੁਤ ਵੱਡੀ ਗੱਲ, ਕਿਉਂਕਿ ਨਾ ਆਮ ਤੌਰ ਤੇ ਫੈਂਸਿੰਗ ਵਗੈਰਾ ਲੱਗੀ, ਉਤਰਨਾ ਵੀ ਬਹੁਤ ਔਖਾ, ਰਿਸਕ ਲੈ ਕੇ ਉਤਰਦਾ ਉੱਥੇ ਕਈ ਵਾਰ ਹੁੰਦਾ ਕੁਝ ਨਹੀਂ।
ਦੇਖੋ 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 ਹੁੰਦਾ ਹੀ ਕੁਝ ਨਹੀਂ ਬਈ ਘੁੰਮ ਘੁਮਾ ਕੇ ਆਓ, ਤੁਹਾਨੂੰ ਤੇਲ ਮਿਲ ਜਾਏਗਾ, ਹੋਰ ਕੁਝ ਮਿਲੇਗਾ ਹੀ ਨਹੀਂ, ਗੰਦੇ ਵਾਸ਼ਰੂਮ ਮਿਲਣਗੇ।
ਹੂੰ ਹੂੰ
ਇਹ ਸਭ ਚੀਜ਼ਾਂ ਅਸੀਂ ਮੇਨਟੇਨ ਕੀਤੀਆਂ ਨੇ। ਹੁਣ ਐਵੇਂ ਨਹੀਂ ਹੈਗਾ ਕਿ ਵਾਸ਼ਰੂਮ ਬਣਾਤੇ ਨੇ ਤੇ ਬਈ ਅਗਰ ਕੋਈ ਵੀ ਯੂਜ਼ ਕਰਦਾ, ਨਾਲ ਹੀ ਨਾਲ ਉਸ ਤੋਂ ਬਾਅਦ ਉਹਨੂੰ ਕਲੀਨ ਕੀਤਾ ਜਾਂਦਾ, ਦੂਸਰੇ ਲਈ ਤਦ ਤਿਆਰ ਹੁੰਦਾ ਉਹ।
ਜੀ ਜੀ ਬਹੁਤ ਖਾਸ ਗੱਲ ਸੀ। ਦਰਸ਼ਕੋ, ਤੁਸੀਂ ਲਾਜ਼ਮੀ ਨਾ ਉਹੀ ਕਦੇ ਗੇੜਾ ਦਿੱਲੀ ਦੁੱਲੀ ਆਉਂਦੇ ਜਾਂਦੇ ਰਹਿੰਦੇ ਆ, ਖੈਰ ਅੱਧਾ ਪੰਜਾਬ ਤਾਂ ਆਪਣਾ ਸੜਕਾਂ ਤੇ ਤੁਰਿਆ ਫਿਰਦਾ, ਕਿਉਂਕਿ ਦਿੱਲੀ ਆਉਣ ਜਾਣ ਬਹੁਤ ਆ ਲੋਕਾਂ ਦਾ ਨਾ।
ਦਿੱਲੀ ਆਉਣ ਜਾਣ ਬਹੁਤ ਹੈ ਜੀ।
ਤਾਂ ਤੁਸੀਂ ਜ਼ਰੂਰ ਇੱਧਰ ਵਿਜ਼ਿਟ ਕਰਿਓ। ਸਰ, ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਮਿਹਰਬਾਨੀ।
Thank you ਜੀ, thank you, ਮਿਹਰਬਾਨੀ ਜੀ।
ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮੈਂ ਇੱਧਰੋਂ ਦਿੱਲੀ ਆਉਂਦਾ ਸੀ, ਮੈਂ ਕਿਹਾ ਰੁਕਣਾ ਲਾਜ਼ਮੀ ਆ ਇੱਥੇ ਵੀ, ਕਿਉਂਕਿ ਗੱਲਬਾਤ ਅੱਗੇ ਵੀ ਬਹੁਤ ਸੁਣੀ ਆ, ਤਾਂ ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਇਹਨਾਂ ਦੀ। ਇੱਕ ਮੋਟੀਵੇਸ਼ਨਲ ਵੀਡੀਓ ਅਲੱਗ ਤੋਂ ਵੀ ਪਾਵਾਂਗੇ। ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਧੰਨਵਾਦ।